Sangrur ਪਨ-ਗ੍ਰੇਨ 'ਚ ਵੱਡਾ ਘਪਲਾ, ਕਣਕ ਦੀਆਂ ਬੋਰੀਆਂ 'ਚ ਫੂਸ ਭਰ ਵੱਡੀ ਠੱਗੀ, ਲੋਡਿੰਗ ਲੇਬਰ ਨੇ ਕੀਤਾ ਪਰਦਾਫਾਸ਼, ਮੰਡੀ ਦੇ ਇੱਕ ਆੜ੍ਹਤੀਏ ਤੇ ਲੱਗੇ ਇਲਜ਼ਾਮ, ਸਪੈਸ਼ਲ 'ਚ ਲੱਦੀ ਜਾਣੀ ਸੀ ਕਣਕ। Sangrur ਦੇ ਰੇਲਵੇ ਸਟੇਸ਼ਨ ਤੇ ਕਣਕ ਦੀ ਲੋਡਿੰਗ ਦੇ ਦੌਰਾਨ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦੇਖਣ ਨੂੰ ਮਿਲਿਆ ਕਿ ਕਣਕ ਦੀਆਂ ਬੋਰੀਆਂ ਦੇ ਵਿੱਚ ਕਣਕ ਦੀ ਬਜਾਏ ਫੂਸ ਭਰ ਕੇ ਟ੍ਰੇਨ ਤੇ ਲੋਡ ਕਰਕੇ ਅੱਗੇ ਭੇਜਿਆ ਜਾ ਰਿਹਾ ਸੀ। ਲੇਬਰ ਨੇ ਦੇਖਦਿਆਂ ਹੀ ਇਸ ਦਾ ਪਰਦਾਫਾਸ਼ ਕੀਤਾ। ਲੇਬਰ ਨੇ ਜਦ ਜਾਣਕਾਰੀ ਦਿੱਤੀ ਤਾਂ ਮੀਡੀਆ ਨੇ ਵੀ ਇਸ ਮੁੱਦੇ ਨੂੰ ਚੁੱਕਿਆ ਤੇ ਦੇਖਣ ਨੂੰ ਮਿਲਿਆ ਕਿ ਕਣਕ ਦੀ ਬਜਾਏ ਫੂਸ ਬੋਰੀਆਂ ਦੇ ਵਿੱਚ ਭਰਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪਨਗ੍ਰੇਨ ਇੰਸਪੈਕਟਰ ਅਤੇ ਫੂਡ ਸਪਲਾਈ ਇੰਸਪੈਕਟਰ ਵੱਲੋਂ ਮੌਕੇ ਦੇ ਉੱਪਰ ਆ ਕੇ ਸਾਰੀਆਂ ਬੋਰੀਆਂ ਦੀ ਜਾਂਚ ਕੀਤੀ ਗਈ ਅਤੇ ਫੂਸ ਦੀਆਂ ਭਰੀਆਂ ਹੋਈਆਂ ਅਤੇ ਘੱਟ ਵਜ਼ਨ ਵਾਲੀਆਂ ਬੋਰੀਆਂ ਟ੍ਰੇਨ ਦੇ ਵਿੱਚੋਂ ਉਤਾਰੀਆਂ ਗਈਆਂ। ਜਾਣਕਾਰੀ ਦਿੰਦੇ ਹੋਏ ਪਨਗ੍ਰੇਨ ਇੰਸਪੈਕਟਰ ਨੇ ਕਿਹਾ ਕਿ ਪਨਗ੍ਰੇਨ ਦੀ ਅੱਜ ਸਪੈਸ਼ਲ ਲੱਗੀ ਹੋਈ ਸੀ, ਜਿਸ ਦੇ ਵਿੱਚ ਆੜ੍ਹਤੀਆਂ ਦੇ ਵੱਲੋਂ ਸਿੱਧਾ ਹੀ ਟ੍ਰੇਨ ਦੇ ਵਿੱਚ ਕਣਕ ਦੀਆਂ ਬੋਰੀਆਂ ਲੋਡ ਕਰਵਾਈਆਂ ਜਾਣੀਆਂ ਸੀ ਅਤੇ ਇੱਕ ਆੜ੍ਹਤੀਏ ਦੇ ਵੱਲੋਂ ਕਣਕ ਦੀਆਂ ਬੋਰੀਆਂ ਦੇ ਵਿੱਚ ਕਣਕ ਦੀ ਬਜਾਏ ਫੂਸ ਹੀ ਭਰਿਆ ਹੋਇਆ ਸੀ ਅਤੇ ਕਈ ਬੋਰੀਆਂ ਦਾ ਵਜ਼ਨ ਕਾਫੀ ਜ਼ਿਆਦਾ ਘੱਟ ਸੀ। ਸ਼ਿਕਾਇਤ ਮਿਲਣ ਦੇ ਉੱਪਰ ਸਾਡੇ ਵੱਲੋਂ ਮੌਕੇ ਉੱਪਰ ਪਹੁੰਚ ਮਾਮਲੇ ਦੀ ਜਾਂਚ ਕੀਤੀ ਗਈ ਅਤੇ ਫੂਸ ਦੀਆਂ ਭਰੀਆਂ ਹੋਈਆਂ ਬੋਰੀਆਂ ਥੱਲੇ ਉਤਾਰੀਆਂ ਗਈਆਂ। ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਦੋਸ਼ੀ ਆੜ੍ਹਤੀ ਖਿਲਾਫ ਵੱਡੀ ਕਾਰਵਾਈ ਕੀਤੀ ਜਾਵੇਗੀ। ਉੱਥੇ ਹੀ ਜਦੋਂ ਇਸ ਬਾਰੇ Sangrur ਦੇ ਡੀਸੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਉਹ ਕੀਤੀ ਜਾ ਰਹੀ ਹੈ ਤੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਚਾਰ ਟਰੱਕ ਆਏ ਸੀਗੇ ਫੂਸ ਦੇ ਵਿੱਚ, ਫੂਸ ਭਰਿਆ ਸੀਗਾ ਵਿੱਚ ਵਿੱਚ। ਸਾਨੂੰ ਪਤਾ ਲੱਗਿਆ ਵੀ ਉਰੇ ਫੂਸ ਭਰਿਆ ਸੀਗਾ, ਤਾਂ ਅਸੀਂ ਚਾਰ ਦੇ ਚਾਰ ਟਰੱਕ ਸਾਰੇ ਵਾਪਸ ਭੇਜੇ ਵੀ ਅਸੀਂ ਉਰੇ ਨਹੀਂ ਭਰਨਾ ਹੈਗਾ ਟਰੱਕ। ਪਨਗ੍ਰੇਨ ਦੀ ਏਜੰਸੀ ਤੋਂ ਆਇਆ ਸੀ, ਪਨਗ੍ਰੇਨ ਦੀ ਸਪੈਸ਼ਲ। ਥੱਲੇ ਲੇਬਰ ਦੇ ਨਾਲ ਦੀਆਂ ਦੱਸਿਆ ਵੀ ਇਹ ਮਾਲ ਗਲਤ ਹੈ। ਅਸੀਂ ਨਾਲ ਦੀਆਂ ਟਰੱਕ ਰੋਕੇ ਸਾਰੇ। ਟੈਕਨੀਕਲ ਵਾਲਾ ਜਿਹੜਾ ਸਟਾਫ ਹੈ, ਟੈਕਨੀਕਲ ਵਾਲਾ ਸਟਾਫ ਚੈੱਕ ਕਰਦਾ ਵੀ ਮਾਲ ਸਹੀ ਹੈ ਜਾਂ ਗਲਤ ਹੈ। ਅਸੀਂ ਤਾਂ ਲੋਡਿੰਗ ਵਾਲੇ ਹਾਂ ਤੇ ਉਹ ਟੈਕਨੀਕਲ ਵਾਲਿਆਂ ਨੇ ਚੈੱਕ ਕੀਤਾ ਤਾਂ ਅਸੀਂ ਬੁਲਾ ਲਏ ਨਾਲ ਦੇ ਨਾਲ ਵੀ ਆਓ, ਸਾਰਾ ਗਲਤ ਆ ਰਿਹਾ ਮਾਲ ਇਹ। ਉਹ ਚਾਰ ਟਰੱਕ ਸਾਡੇ ਚੈੱਕ ਕਰਾਏ ਨਾਲ ਦੀਆਂ ਚਾਰ। ਆੜ੍ਹਤੀ ਦੇ ਸਾਡੇ ਡੀਐਮ ਸਾਹਿਬ ਕਰਨਗੇ, ਡੀ ਅਸੀਂ ਮੈਨੇਜਰ ਸਾਹਿਬ ਸਾਡੇ ਡੀਐਮ ਸਾਹਿਬ ਨੂੰ ਲਿਖ ਕੇ ਦੇਣਗੇ, ਡੀਐਮ ਸਾਹਿਬ ਡੀਐਫਐਸਸੀ। ਮੈਂ ਦੱਸਦਾ, ਇਹ ਸਾਡਾ ਕੰਡੇ ਤੇ ਜਿਹੜਾ ਵਜਨ ਆਇਆ, ਕੰਡੇ ਦੇ ਬਿਲਕੁਲ ਸਹੀ ਵਜਨ ਆਇਆ ਸਾਡਾ, ਗੱਲ ਸੁਣ ਕੇ ਚੱਲੋ। ਉਸ ਤੋਂ ਬਾਅਦ ਉਰੇ ਆਇਆ, ਰਸਤੇ 'ਚ ਜਿਵੇਂ ਚੋਰੀ ਹੋ ਗਈ ਜਾਂ ਕੁਝ ਵੀ ਹੋ ਗਿਆ, ਉਹ ਸਾਨੂੰ ਜਾਂ ਪਿੱਛੋਂ ਫੜ ਤੋਂ ਅ, ਘੱਟ ਵਜਨ ਆਇਆ, ਉਹ ਲੱਗ ਗਿਆ, ਉਹ ਕੰਡੇ ਤੋਂ ਪਤਾ ਲੱਗੂਗਾ।
ਰਜੇਸ਼ ਬਾਂਸਲ ਮੇਰਾ ਨਾਮ ਹੈ ਜੀ, ਇੰਸਪੈਕਟਰ ਮੈਂ ਪਨਗ੍ਰੇਨ Sangrur ਬਤੌਰ ਇੰਚਾਰਜ ਮੈਂ ਕੰਮ ਕਰ ਰਿਹਾ ਜੀ। ਅੱਜ ਜਿਹੜਾ ਮਸਲਾ ਜੀ, ਇਹ ਇੱਕ ਸਪੈਸ਼ਲ ਭਰੀ ਜਾ ਰਹੀ ਹੈ ਸੱਤ ਮੰਡੀਆਂ ਦੇ ਵਿੱਚੋਂ ਤੇ ਡਾਇਰੈਕਟ ਡਿਲੀਵਰੀ ਮੰਡੀਆਂ ਦੇ ਵਿੱਚੋਂ ਐਫਸੀ ਨੂੰ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲੇ ਘੰਟਾ ਕੁ ਪਹਿਲਾਂ ਇਹ ਧਿਆਨ ਚ ਲਿਆਂਦਾ ਗਿਆ ਵੀ ਕੁਝ ਟਰੱਕਾਂ ਦੇ ਵਿੱਚ ਜਿਹੜੀਆਂ ਫੂਸ ਦੀਆਂ ਬੋਰੀਆਂ ਉਹ ਪਾਈਆਂ ਗਈਆਂ।
ਤੇ ਫਿਰ ਉਹ ਟਰੱਕ ਨੰਬਰ ਜਦੋਂ ਚੈੱਕ ਕੀਤਾ ਤਾਂ ਉਹ Sangrur ਦਾ ਆੜ੍ਹਤੀਆ ਸੀ, ਜਸਰਾਓ ਟ੍ਰੇਡਿੰਗ ਕੰਪਨੀ, ਉਹ ਟਰੱਕ ਉੱਥੋਂ ਭਰ ਕੇ ਆਏ ਸੀ। ਤਾਂ ਉਹਦੇ ਵਿੱਚ ਇੱਥੇ ਜਦੋਂ ਲੇਬਰ ਦੁਆਰਾ ਜਾਂ ਐਫਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਛ ਟਰੱਕਾਂ ਦੇ ਵਿੱਚ ਪਾਈਆਂ ਗਈਆਂ ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ ਤੇ ਉਹ ਸਿੱਧੇ ਉੱਥੋਂ ਆ ਰਹੀ ਹੈ। ਪਚਵੰਜਾ ਹਜ਼ਾਰ ਬੋਰੀ ਇਸ ਸਪੈਸ਼ਲ ਲਾਈਨ ਅਸੀਂ ਭੇਜਣੀ ਹੈ ਜਿੱਥੇ ਵੀ ਜਾਊਗੀ ਇਹ। ਤੇ ਇਸ ਤਰੀਕੇ ਨਾਲ ਜਿਹੜਾ ਵੀ ਉਹਦਾ ਉਹਨੇ ਗਲਤ ਕੰਮ ਕੀਤਾ, ਆਪ ਸਰਕਾਰ ਨੂੰ ਮਤਲਬ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਜਿਹੜਾ ਵਜਨ ਹੈ, ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਆੜ੍ਹਤੀ ਦੁਆਰਾ ਉਹਨੇ ਭਰਨਾ ਹੈ ਤੇ ਉਹਦੇ ਦੁਆਰਾ ਇਹਨੂੰ ਪੂਰਾ ਕੀਤਾ ਜਾਣਾ। ਇਹ ਤੋਂ ਬਾਅਦ ਹੀ ਹੋਣਾ ਜੀ। ਟਰੱਕ ਦੇਖੋ ਸਪੈਸ਼ਲ ਜਾਣੀ ਹੈ ਦੂਜੀ ਸਟੇਟ ਦੇ ਵਿੱਚ, ਇਹਦੇ ਵਿੱਚ ਆਪਾਂ ਉਹ ਮਾਲ ਤਾਂ ਜਿਹੜਾ ਫੜਿਆ ਗਿਆ ਉਹ ਤਾਂ ਨਹੀਂ ਭੇਜਿਆ ਜਾ ਸਕਦਾ। ਗੱਲ ਨੂੰ ਥੋੜ੍ਹਾ ਸਮਝੋ ਵੀ ਇਹ ਇੱਕ ਹਰੇਕ ਟਰੱਕ ਦਾ ਕੰਡਾ ਖਾਲੀ ਭਰੇ ਦਾ ਹੋ ਕੇ ਆਉਂਦਾ ਜੀ। ਜਿਹੜਾ ਟਰੱਕ ਦਾ ਵਜਨ ਬਣਦਾ, ਤਿੰਨ ਸੌ ਬੋਰੀ ਇੱਕ ਟਰੱਕ 'ਚ ਪੈ ਰਹੀ ਹੈ, ਉਹਦਾ ਵਜਨ ਡੇਢ ਸੌ ਕੁਇੰਟਲ ਆਉਣਾ ਚਾਹੀਦਾ। ਜੇ ਉਹ ਵਜਨ ਘੱਟ ਆਊਗਾ ਤਾਂ ਉਸ ਆੜ੍ਹਤੀਏ ਦੀ ਉਨੀ ਪੇਮੈਂਟ ਘੱਟ ਲਈ ਜਾਊ। ਇਹ ਟਰੱਕ ਕੱਲਾ ਕੱਲਾ ਤੁਲ ਕੇ ਆਇਆ, ਕੱਲੀ ਕੱਲੀ ਬੋਰੀ ਤੋਲਣਾ ਕਿਸੇ ਵੀ ਸੰਭਵ ਨਹੀਂ ਹੈ, ਨਾ ਕੱਲੀ ਕੱਲੀ ਬੋਰੀ ਚੈੱਕ ਕਰਨਾ ਸੰਭਵ ਹੈ। ਪਚਵੰਜਾ ਹਜ਼ਾਰ ਬੋਰੀ ਅੱਠ ਘੰਟਿਆਂ ਦੇ ਵਿੱਚ ਭਰ ਕੇ ਲੋਡ ਕਰਕੇ ਭੇਜਣੀ ਹੈ ਤਾਂ ਉਹ ਇਹ ਸੰਭਵ ਨਹੀਂ ਹੈ। ਲਾਇਸੈਂਸ ਸਸਪੈਂਡ ਕੀਤਾ ਜਾਊਗਾ ਜੀ ਤੇ ਉਹਦੇ ਉੱਤੇ ਜੋ ਵੀ ਕਾਰਵਾਈ ਹੈ ਇਹਦੇ ਮਾਰਕੀਟ ਕਮੇਟੀ ਦੇ ਹਦਾਇਤਾਂ ਅਨੁਸਾਰ ਆੜ੍ਹਤੀਏ ਦਾ ਲਾਇਸੈਂਸ ਮਾਰਕੀਟ ਕਮੇਟੀ ਦੁਆਰਾ ਜਾਰੀ ਕੀਤਾ ਜਾਂਦਾ, ਉਹ ਕਾਰਵਾਈ ਸਵੇਰ ਤੱਕ ਉਹਦੇ ਉੱਤੇ ਕਰ ਦਿੱਤੀ ਜਾਊ। ਤਾਂ ਕੀ ਹੈ, ਦੇਖੋ ਜੋ ਪਿੱਛੇ ਭਰ ਕੇ ਉਹ ਚੈੱਕ ਕਰ ਰਿਹਾ, ਜੋ ਜੋ ਕਮੀ ਪੇਸ਼ੀ ਉਹਨੇ ਕੱਢ ਕੇ ਦੱਸੀ ਹੈ, ਉਹ ਉਹਨੇ ਲੋਕਾਂ ਨੂੰ ਦੱਸਿਆ ਵੀ ਇਹ ਗਲਤ ਮਾਲ ਭੇਜਿਆ ਗਿਆ, ਉਹਨੂੰ ਵਾਪਸ ਭੇਜਿਆ ਗਿਆ, ਉਹਦੇ ਤੱਕ ਕਾਹਦਾ ਐਕਸ਼ਨ ਕੀਤਾ ਜਾਊ।
ਜੀ ਅਸੀਂ ਕੰਡੇ ਤੇ ਰੋਸ ਕੀਤਾ ਸੀ ਵੀ ਇਹ ਗੰਦ ਭੇਜਦੇ ਨੇ, ਵੀ ਛਪੈਲ ਭਰੀ ਨਾ ਜਾਵੇ। ਇਹਨਾਂ ਨੇ ਕੋਈ ਸੁਣਵਾਈ ਸਾਡੀ ਕਰੀ ਨਹੀਂ ਜੀ। ਮਹਿਕਮੇ ਨੇ ਮਤਲਬ ਧੱਕੇ ਸਾਈ ਸਾਨੂੰ ਕਹਿੰਦੇ ਵੀ ਲੇਬਰ ਕਰਨ ਦੀ ਮਾਰੀ ਕਹਿੰਦੇ, ਅਸੀਂ ਇਹਨਾਂ ਨੂੰ ਕਹਿੰਦੇ ਸਪੈਲਾਂ ਸਿੱਧੀਆਂ ਨਾ ਜਾਣ। ਅੱਜ ਅਸੀਂ ਇਹ ਜਮੀ ਆਪਦੇ ਅੱਖੀ ਫੜ ਕੇ ਜਦੋਂ ਮਾਲ ਫੜ ਕੇ, ਜਿਹੜੀ ਮੈਂ ਤੁਹਾਨੂੰ ਬਾਰ-ਬਾਰ ਫੇਰ ਕਹਿੰਦਾ ਵੀ ਨਹੀਂ ਤਾਂ ਇਹ ਟਾਇਰ ਦੇ ਵਿੱਚ ਰਾੜ ਫਸਾਉਂਦੇ ਨੇ, ਰਾੜ ਫਸਾ ਕੇ ਬਹੁਤ ਵਜ਼ਨ ਵੱਧਦਾ, ਜਿਹੜਾ ਮਤਲਬ ਪੰਜਾਹ ਗੱਟਿਆਂ ਦੇ ਵਿੱਚ ਮਤਲਬ ਘੱਟੋ ਘੱਟ ਮੈਨੂੰ ਤਾਂ ਲੱਗਦਾ ਵੀ ਪੰਜਾਹ ਗੱਟਿਆਂ ਦਾ ਪੱਚੀ ਕੁਇੰਟਲ ਵਜ਼ਨ ਬਣਦਾ ਜੀ। ਉੱਥੇ ਸਾਰੀ ਬਾਰਾਂ ਰਹਿੰਦਾ ਜੀ, ਇੱਕ ਟਰੱਕ ਦੇ ਵਿੱਚ ਇੰਨਾ ਇੰਨਾ ਵਜ਼ਨ ਘੱਟ ਆਉਂਦਾ। ਇਹ ਬਹੁਤ ਹੀ ਜ਼ਿਆਦਾ ਗੰਦ ਰਲ ਮਿਲ ਕੇ ਐਫਸੀ ਦਾ ਵੀ ਸਟਾਫ ਵਿੱਚ ਹੁੰਦਾ ਜੀ, ਮਗਰੋਂ ਆੜ੍ਹਤੀਆ ਵੀ, ਜਿਹੜੇ ਪੰਜਾਬ ਸਾਡੇ ਸਾਰੇ ਰਲ ਮਿਲ ਕੇ ਕੰਮ ਕਰਾਉਂਦੇ ਨੇ। ਬਹੁਤ ਹੀ ਜ਼ਿਆਦਾ ਗੰਦ ਪੈਂਦਾ ਉਰੇ ਸਾਡੇ ਵਾਸਤੇ। ਉਰੇ ਲੇਬਰ ਵਾਸਤੇ ਨਾ ਕੋਈ ਬਾਥਰੂਮ ਹੈ, ਨਾ ਕੋਈ ਸਟੈਂਡ ਹੈ ਜੀ, ਨਾ ਮੋਟਰਸਾਈਕਲ ਖੜਾਉਣ ਨੂੰ ਥਾਂ ਉਰੇ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਉਰੇ ਟਰੱਕ ਕੋਲੇ ਨਹੀਂ ਖੜਦਾ ਕੋਈ, ਗਿਣਤੀ ਵੀ ਅਸੀਂ ਕਰਦੇ ਹਾਂ, ਸਭ ਕੁਝ ਅਸੀਂ ਕਰਦੇ ਹਾਂ। ਜਦੋਂ ਡੈਮਰੇਜ ਪਾਉਂਦਾ ਸਾਰੇ ਇਹ ਸਾਡੇ ਤੇ ਪਾ ਦਿੰਦੇ ਨੇ। ਆਹ ਡੈਮਰੇਜ ਇਹਨਾਂ ਦੀ ਕਰਤੂਤ ਦੇ ਕਾਰਨ ਪੈਂਦਾ ਤੇ ਸਜ਼ਾ ਅਸੀਂ ਫੜੇ ਨੇ। ਇਹ ਚਾਲੀ ਚਾਲੀ ਹਜ਼ਾਰ, ਲੱਖ ਲੱਖ, ਡੇਢ ਡੇਢ ਲੱਖ ਸਾਡਾ ਠੇਕੇਦਾਰ ਕੱਟ ਲੈਂਦਾ ਇਹਨਾਂ ਦੀ ਕਰਤੂਤ ਦੇ ਕਾਰਨ। ਗੱਡੀਆਂ ਦੀ ਇਹ ਜ਼ਿੰਮੇਵਾਰੀ ਇਹ ਨਹੀਂ ਸਮਝਦੇ, ਜ਼ਿੰਮੇਵਾਰੀ ਦੇ ਇਹਨਾਂ ਦੇ ਕਾਰਨ ਡਰਾਈਵਰ ਸਾਡੇ ਲੇਬਰ ਤੇ ਪੈਂਦਾ। ਸਾਡਾ ਲੇਬਰ ਉੱਥੇ ਵਿਹਲੇ ਬੈਠੇ ਨੇ ਸਾਰਾ।
ਅਸੀਂ ਇਹ ਫੈਕਟ ਜਿਹੜਾ ਹੈਗਾ ਹਾਈਲਾਈਟ ਕੀਤਾ ਹੈਗਾ। ਇਹਦੇ ਵਾਸਤੇ ਮੈਂ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ ਡੀਐਫਐਸਸੀ ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ ਤੇ ਭੇਜ ਰਿਹਾ।
ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ। ਏਜੰਸੀ ਜਿਸ ਤਰ੍ਹਾਂ ਹੈਗੀਆਂ, ਡ- ਡ- ਜਿਵੇਂ ਟ੍ਰੇਨਸ ਦੇ ਵਿੱਚ ਜਦੋਂ ਲੋਡ ਹੁੰਦੀ ਹੈ ਕਣਕ, ਤੇ ਸਾਨੂੰ ਅ, ਹਰ ਕਾਫੀ ਸਟੇਸ਼ਨ ਜਿਵੇਂ ਲਹਿਰਾ, ਮੂਨਕ, ਸੁਨਾਮ, Sangrur, ਹਰ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਮਿਲਦੀ ਹੈ, ਜਿਹਦੇ ਵਿੱਚ ਲੋਡ ਹੋ ਕੇ ਜਿਹੜਾ ਹੈਗੀ ਕਣਕ ਸਟੋਰੇਜ ਪੁਆਇੰਟ 'ਤੇ ਜਾਂਦੀ ਹੈ, ਤੇ ਉਹਦੇ ਤਹਿਤ ਇਹ ਹਰ ਏਜੰਸੀ ਦਾ ਮਾਲ ਹੁੰਦਾ, ਗੋਡਾਊਨ ਦੇ ਵਿੱਚ ਹੁੰਦਾ, ਫਿਰ ਡਾਇਰੈਕਟ ਡਿਲੀਵਰੀ ਵੀ ਹੁੰਦੀ ਹੈ ਸਿੱਧਾ ਮੰਡੀਆਂ ਤੋਂ, ਉਹ ਸਾਰਾ ਕੁਝ। ਮੈਂ ਫੈਕਟਸ ਬਿਨਾਂ ਵੈਰੀਫਾਈ ਕਰੇ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਹੜੇ ਏਜੰਸੀ ਦੀ ਹੈ, ਕਿ ਉਹ ਟਰੱਕ ਤੋਂ ਨੰਬਰ ਤੋਂ ਸਾਨੂੰ ਫੈਕਟਸ ਪਤਾ ਚੱਲ ਜਾਣਗੇ ਕਿ ਕਿਹੜੀ ਏਜੰਸੀ ਦਾ ਲੋਡ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।